ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਲਾਕਾਰੀ ਕਰਨ ਵਾਲੇ ਅਤੇ ਮਸ਼ਹੂਰ ਪੰਜਾਬੀ ਗਾਇਕ ਹਾਕਮ ਬਖਤਰੀ ਵਾਲਾ ਨੇ ਸੰਗਰੂਰ ਲੋਕ ਸਭਾ ਸੀਟ ਤੋਂ ਆਪਣੇ ਕਾਗਜ਼ ਭੇਸਲ ਪਰ ਬੀਤੇ ਦਿਨੀ ਉਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਹਨ ਹਾਕਮ ਬਖਤਰੀ ਵਾਲਾ ਨੇ ਕਿਹਾ ਕਿ ਉਹਨਾਂ ਨੇ ਆਪਣੇ ਕਾਗਜ਼ ਇਸ ਲਈ ਵਾਪਸ ਲਏ ਹਨ ਕਿਉਂਕਿ ਉਹ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸਿੱਖੋਂ ਦਾ ਸਮਰਥਨ ਕਰ ਰਹੇ ਹਨ ਅਤੇ 4 ਜੂਨ ਤੋਂ ਬਾਅਦ ਉਹ ਪੰਜਾਬ ਵਿੱਚ ਇੱਕ ਵਿਸ਼ਾਲ ਇਕੱਠ ਕਰਨਗੇ ਅਤੇ ਨਵਾਂ ਸੰਘਰਸ਼ ਸ਼ੁਰੂ ਕਰਨਗੇ ਦੇਖੋ ਆਪਣੀਆਂ ਪਹਿਲਾਂ ਵੀ ਜੇ ਇਸ ਵਿਸ਼ੇ ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ ਪੰਜਾਬ ਦੇ ਭਵਿੱਖ ਅਤੇ ਲੋਕਾਂ ਦੇ ਹਿੱਤਾਂ ਵਾਸਤੇ ਕੁਝ ਲੋਕਾਂ ਨੂੰ ਕੁਰਬਾਨੀਆਂ ਕਰਨੀਆਂ ਹੀ ਪੈਣਗੀਆਂ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਲਈ ਚਿੰਤਤ ਨੇ ਮੌਜੂਦਾ ਸਰਕਾਰਾਂ ਦੀਆਂ ਨੀਤੀਆਂ ਦੇ ਤੇ ਕਰਪਟ ਲੀਡਰਸ਼ਿਪ ਦੇ ਗੰਧਲੀ ਹੋਈ ਰਾਜਨੀਤੀ ਦੇ ਖਿਲਾਫ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ ਉਹ ਵੱਖ-ਵੱਖ ਲੜਨਗੇ ਆ ਤਾ ਉਸ ਦੇ ਵਿੱਚ ਟਕਰਾ ਕੇ ਮੇਰੇ ਹਿਸਾਬ ਨਾਲ ਵੀ ਉਹ ਗਵਰਨਮੈਂਟ ਦਾ ਹੀ ਫਾਇਦਾ ਕਰਦੀਆਂ ਨੇ ਮੜਕੜ ਕੇ ਉਹੀ ਲੀਡਰ ਫਿਰ ਜਿੱਤਣਗੇ ਜਦੋਂ 2023 ਤੀ ਇਕੱਠੇ ਹੋ ਕੇ ਲੋਕ ਆਜ਼ਾਦ ਉਮੀਦਵਾਰ ਸੰਘਰਸ਼ ਕਰਨਗੇ ਲੜਨਗੇ ਵੋਟਾਂ ਵੰਡ ਹੋ ਜਾਣਗੀਆਂ ਮੈਂ ਸਮਝਦਾ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ ਇੱਕ ਵੱਡਾ ਚਿਹਰਾ ਪੰਜਾਬ ਦਾ ਹੋਣ ਦੇ ਨਾਤੇ ਵੀ ਕਿਉਂ ਨਾ ਇਸ ਕੁਰਬਾਨੀ ਦਾ ਜਿਹੜਾ ਮੁੱਢ ਹੈ ਉਹ ਹਾਕਮ ਬਖਸ਼ੜੀ ਵਾਲਾ ਬਣੇ ਇਹ ਸਿਹਰਾ ਮੇਰੇ ਤੇ ਵੱਜੇ ਇਹਦੀ ਸ਼ੁਰੂਆਤ ਜਿਵੇਂ ਕੁਝ ਲੋਕ ਅਸੀਂ ਪਿਛਲੇ ਬਹੁਤ ਚਿਰ ਤੋਂ ਲੱਗੇ ਹੋਏ ਆ ਇੱਕ ਸੋਚ ਵਾਲੇ ਇੱਕ ਮਿਸ਼ਨ ਵਾਲੇ ਇੱਕ ਸਮਝ ਵਾਲੇ ਤੇ ਇੱਕੋ ਹੀ ਇੱਕੋ ਸੋਚ ਬਣੇ ਸੀ ਲੋਕ ਅਲੱਗ-ਅਲੱਗ ਕਿਉਂ ਲੜੀਏ ਮੈਂ ਇਸ ਕਰਕੇ ਇਕਾਦਮ ਚੁੱਕਿਆ ਕਿ ਬਾਕੀ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਆਜ਼ਾਦ ਉਮੀਦਵਾਰ ਲੜਨਗੇ ਉਹਨਾਂ ਨੂੰ ਸਨੇਹਾ ਦੇਣ ਵਾਸਤੇ ਕਿ ਜਦੋਂ ਤੱਕ ਅਸੀਂ ਆਪ ਹੀ ਇਕੱਠੇ ਨਹੀਂ ਅਸੀਂ ਪਬਲਿਕ ਤੋਂ ਇਕੱਠੇਵੇਂ ਭਾਲਦੇ ਅਸੀਂ ਪਬਲਿਕ ਨੂੰ ਤਾਂ ਕਹਿੰਦੇ ਵੀ ਇਕੱਠੇ ਹੋ ਜਾਓ ਇਕੱਠੇ ਹੋ ਕੇ ਤੁਸੀਂ ਵੋਟਿੰਗ ਕਰੋ ਅਸੀਂ ਆਪਸ ਦੇ ਵਿੱਚ ਜੇ ਮੈਂ ਇਕੱਠੇ ਨਹੀਂ ਹੋ ਸਕਦੇ ਤਾਂ ਅਸੀਂ ਲੋਕਾਂ ਤੋਂ ਕੀ ਅਸ ਕਰਾਂਗੇ ਮੈਂ ਜਿਹੜੀ ਗੱਲ ਤੁਹਾਨੂੰ ਕੀਤੀ ਹੈ ਵੀ ਕੁਰਬਾਨੀ ਤਾਂ ਕੁਰਬਾਨੀ ਦਾ ਕੋਈ ਤਾਂ ਬੰਦਾ ਮੁੱਢ ਬਣੂਗਾ ਸਭ ਤੋਂ ਪਹਿਲਾਂ ਇਹ ਜਿਹੜਾ ਆਮ ਬੰਦੇ ਜੇ ਲੈਂਦੇ ਤਾਂ ਉਹਨਾਂ ਦਾ ਰਿਜ਼ਲਟ ਵੀ ਕੀ ਜਾਣਾ ਸੀ ਕਿੰਨਾ ਕੁ ਦਾ ਸੁਨੇਹਾ ਜਾਣਾ ਸੀ ਮੈਨੂੰ ਪੰਜਾਬ ਦੇ ਪ੍ਰੈਸ ਨੇ ਹਮੇਸ਼ਾ ਸਿਰ ਮੱਥੇ ਤੇ ਰੱਖਿਆ ਸਤਿ ਰੱਖਾਂ ਤੇ ਬਿਠਾਇਆ ਹਰ ਖੇਤਰ ਚ ਹਰ ਟਾਈਮ ਚ ਤੇ ਮੇਰੇ ਵਰਗੇ ਬੰਦੇ ਨੂੰ ਇੱਕ ਨੌਨ ਆਦਮੀ ਨੂੰ ਇਹ ਹੀ ਇਕਾਦਮ ਚੱਕਣਾ ਮੈਂ ਬਿਹਤਰ ਸਮਝਿਆ ਕਿ ਮੈਂ ਮੇਰਾ ਸਨਿਆਸ ਜਿਹੜਾ ਵੱਡਾ ਜਾਊਗਾ ਦੁਨੀਆ ਭਰ ਚ ਤੇ ਕੁਝ ਲੋਕ ਐ ਜਿਹੜੇ ਉਹ ਸਮਝਣਗੇ ਵੀ ਅਸੀਂ ਨਿਰਸਵਾਰਥੀ ਲੋਕ ਐ ਅਸੀਂ ਕਿਸੇ ਸਵਾਰਥ ਹਿਤ ਰਾਜਨੀਤੀ ਚ ਨਹੀਂ ਆਏ ਅਸੀਂ ਸਿਰਫ ਸੇਵਾ ਵਾਸਤੇ ਔਰ ਸੱਚਮੁੱਚ ਇਹਨਾਂ ਨੂੰ بگੜੇ ਹੋਏ ਨੇ ਜਾਵ ਨੂੰ ਬਦਲਣ ਵਾਲੇ ਲੋਕ ਐ ਅਸੀਂ ਇਸ ਪ੍ਰਤੀ ਸੁਹਿਰਦ ਆਪਣੀਆਂ ਜ਼ਿੰਮੇਵਾਰੀਆਂ ਨੂੰ ਜਾਣਦੇ ਆ ਸਮਝਦੇ ਆ ਔਰ ਇਹ 4 ਤਰੀਕ ਤੋਂ ਬਾਅਦ ਅਸੀਂ ਲੋਕਾਂ ਦੀ ਜੰਗ ਤਾਂ ਇਹ 4 ਤਰੀਕ ਨੂੰ ਖਤਮ ਹੋ ਜੂਗੀ ਅਸੀਂ ਸ਼ੁਰੂ ਕਰਨ ਵਾਲੇ ਆ 4 ਤਰੀਕ ਨੂੰ ਤੁਹਾਡੇ ਪ੍ਰੈਸ ਦੇ ਚਰਨਾਂ ਦੇ ਵਿੱਚ 4 ਤੋਂ ਬਾਅਦ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਲੈ ਕੇ ਉਲੀਕ ਰਹੇ ਆ ਪੰਜਾਬ ਪੱਧਰ ਦਾ ਅਸੀਂ ਕੱਲੇ ਸੰਗਰੂਰ ਤੋਂ ਪੰਜ ਸੱਤੇ ਹੈਗੇ ਆ ਜੀ ਕੌਣ ਕੌਣ ਨੇ ਠੀਕੇ ਨਾਮ ਨੇ ਜੀ ਇਹ ਕਲਰਾਜੀ ਨੇ ਸੇਖੋ ਐ ਹਾਕਮ ਬਖਤਰੀ ਵਾਲਾ ਠੀਕ ਹੈ ਉਹ ਕੁੜੀ ਦੇ ਪੇਪਰ ਰੱਦ ਹੋ ਗਏ ਸਾਡੀ ਸਿਪੀ ਸ਼ਰਮਾ ਵਗੈਰਾ ਵਗੈਰਾ ਕਾਫੀ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਮਤਲਬ ਸਾਬ ਜੀ ਜਦੋਂ ਤੁਸੀਂ ਕਿਹਾ ਕਿ ਕਿਸੇ ਨੂੰ ਅੱਗੇ ਆਉਣਾ ਹੋ ਤੁਸੀਂ ਅੱਗੇ ਆਏ ਹੋ ਜੀ ਕਿ ਫਿਰ ਨਾਮਿਨੇਸ਼ਨ ਵੀ ਨਾ ਭਰਦੇ ਤੁਸੀਂ ਪਹਿਲਾਂ ਹੀ ਮਤਲਬ ਕਿ ਸੁਨੇਹਾ ਦੇ ਦਿੰਦੇ ਕਿ ਅਸੀਂ ਮੈਂ ਕਾਗਜ਼ ਨਹੀਂ ਭਰ ਰਿਆ ਤਾਂ ਅਚਾਨਕ ਕਾਗਜ਼ ਚ ਵਾਪਸ ਤੇ ਪਰ ਬਈ ਸਵਾਲ ਖੜੇ ਹੋ ਜਾਂਦੇ ਕੁਝ ਇਹ ਸਿਗਾ ਸਵਾਲਾਂ ਦਾ ਜਵਾਬ ਇਹ ਹੈ ਵੀ ਜਿਹੜਾ ਬਲਵਿੰਦਰ ਸੇਖੋ ਹੈ ਸਾਨੂੰ ਸ਼ੱਕ ਸੀਗਾ ਵੀ ਸਰਕਾਰ ਸ਼ਾਇਦ ਉਹਨਾਂ ਦੇ ਕਾਗਜ਼ ਹੈ ਜਿਹੜੇ ਉਹ ਰੱਦ ਕਰਨ ਦੀ ਕੋਸ਼ਿਸ਼ ਕਰੇ। ਇਸ ਗੱਲ ਕਰਕੇ ਫਿਰ ਸਭ ਤੋਂ ਵੱਡਾ ਚਿਹਰਾ ਉਸ ਟੀਮ ਦਾ ਮੈਂ ਸੀਗਾ ਫਿਰ ਲੀਡ ਮੈਂ ਹੀ ਕਰਨੀ ਸੀ ਇਸ ਕਰਕੇ ਮੈਨੂੰ ਕਾਗਜ਼ ਵਿੱਚ ਦਾਖਲ ਕਰਨੇ ਪਏ। ਇਸੇ ਕਰਕੇ ਚੱਕਣ ਦਾ ਵੀ ਰਿਜਨ ਇਹੋ ਹੈ। ਕਿ ਤੁਹਾਨੂੰ 37 ਨਾਲ ਸੀ ਆ ਗਏ ਕਾਗਜ਼ ਤਾਂ ਤੁਸੀਂ ਮਿਲ ਜਾ। ਹਾਂ ਫਿਰ ਉਹ ਤਾਂ ਮੈਂ ਲੀਡ ਕਰਦਾ ਹੀ ਕਰਦਾ ਸੀਗਾ ਸਾਡੀ ਟੀਮ ਦਾ ਫੈਸਲਾ ਸੀਗਾ। ਉਹ ਲੱਗਦਾ ਕਿ ਤੁਸੀਂ ਲੋਕਾਂ 'ਚ ਪ੍ਰਚਾਰ ਲਈ ਆਪਣੇ ਲੱਗਤ ਹੋ ਗਏ, ਸਪੋਰਸਪ ਲੱਗਤ ਹੋ ਗਏ, ਦੂਸਰੇ ਫਿਰ ਸਾਰੇ ਕਦੇ ਪੰਚੇ ਰੱਖ ਲੱਗਤ ਹੋ ਗਏ ਆ। ਕਿ ਲੋਕ ਤੁਹਾਡੇ ਨਾਲ ਸਾਥ ਦੇਣਗੇ ਕਿਉਂਕਿ ਇਹ ਬਦਲ ਬਦਲਦੇ ਨਹੀਂ ਇਸੇ ਤਰ੍ਹਾਂ ਤੁਸੀਂ ਬਦਲ ਗਏ ਨਹੀਂ ਲੋਕ ਬੜੇ ਚੰਗੇ ਐ ਅਸੀਂ ਬਦਲੇ ਨਹੀਂ ਮੈਨੂੰ ਤੁਸੀਂ ਬਦਲਿਆ ਕਿਵੇਂ ਕਹਿ ਸਕਦੇ ਹੋ ਜੇ ਤਾਂ ਮੈਂ ਕਿਸੇ ਕਿਸ ਨਹੀਂ ਨਹੀਂ ਮੈਂ ਕਿਸੇ ਵੱਡੀ ਪਾਰਟੀ ਤੋਂ ਫਰਜ ਕਰੋ ਵੱਡੀਆਂ ਵੱਡੀਆਂ ਕੰਫਰੰਸੇ ਕਿਸੇ ਵੱਡੀ ਪਾਰਟੀ ਤੋਂ ਪੈਸੇ ਲੈ ਕੇ ਬੈਠ ਜਾਂਦਾ ਫਿਰ ਮੇਰੇ ਤੇ ਪਬਲਿਕ ਬਲੇਮ ਲਾਉਂਦੀ ਜਾਂ ਪ੍ਰੈਸ ਮੈਨੂੰ ਇਸ ਗੱਲ ਨੂੰ ਕਰਦੀ ਮੈਂ ਤਾਂ ਇੱਕ ਸੇਵਾ ਦੀ ਤੌਰ ਤੇ ਉਤਰਿਆ ਸੀਗਾ ਸੇਵਾ ਦੀ ਭਾਵਨਾ ਨਾਲ ਸਾਡੀ ਟੀਮ ਉਤਰੀ ਹੋਈ ਐ ਮੈਂ ਉਹ ਬੰਦੇ ਲਈ ਕਾगज ਚੱਕਦਾ ਹਾਂ ਉਸ ਬੰਦੇ ਲਈ ਮੈਂ ਸਪੋਰਟ ਕਰਦਾ ਹਾਂ ਉਹਦੇ ਲਈ ਅਲਾਈਅንስ ਕਰਦਾ ਹਾਂ ਜਿਹੜਾ ਖੁਦ ਨੈਟਰ ਦੇ ਉੱਤੇ ਜਿਹਨੇ ਉਹ ਗਰੀਬੇ ਪਰਿਵਾਰ ਦਾ ਬੱਚਾ ਹੈ ਵੀ ਉਹਨੇ ਆਪਣਾ ਅਕਾਊਂਟ ਨੰਬਰ ਪਾਇਆ ਹੈ ਵੀ ਮੈਨੂੰ 5-10 ਰੁਪਏ ਹੈਲਪ ਕਰੋ ਜੀ ਉਸ ਬੰਦੇ ਦੀ ਮੈਂ ਹੈਲਪ ਕਰਦਾ ਤਾਂ ਮੈਂ ਇਸ ਗੱਲ 'ਚ ਗਲਤ ਕਿੱਥੇ ਹਾਂ ਬੰਨੇ ਜਰਨ ਨਵਾਜ਼ੀ ਇਹ ਤੂੰ ਬਹੁਤ ਖੂਬਸੂਰਤ ਗੱਲ ਕੀਤੀ ਹੈ ਪਰ ਅਭੀ ਇਸ਼ਕ ਕੇ ਇਮਤਿਹਾਨ ਬਹੁਤ ਹੈ ਸਿਤਾਰੋਂ ਸੇ ਅਗੇ ਜਹਾਂ ਬਹੁਤ ਹੈ ਇਹ ਜਿਹੜਾ ਸਰਕਲ ਹੈ ਬੇਸੇ ਤਾਂ ਓਨਲੀ ਓਨਲੀ 45 ਡੇਜ਼ ਲੱਗਦੇ ਕਿਸੇ ਨਾ ਕਿਸੇ ਚੋਣ ਚ ਸਰਕਾਰ ਦੁਨੀਆ ਨੂੰ ਉਲਝਾਈ ਰੱਖਦੀ ਹੈ ਵਿਧਾਨ ਸਭਾ ਦੀਆਂ ਚੋਣਾਂ ਵੀ ਕੋ ਬਹੁਤੀਆਂ ਦੂਰ ਨਹੀਂ ਹੈਗੀਆਂ ਵੈਸੇ ਤਾਂ 3 ਸਾਲ ਦਾ 2.5 ਸਾਲ ਦਾ ਸਮਾਂ ਹੀ ਬਕਾਇਆ ਹੈ ਪਰ ਕੁਝ ਲੋਕ ਜੇ ਫਰਜ ਕਰੋ ਸਰਕਾਰ ਨੇ ਕੁਝ ਮੰਤਰੀ ਤੇ ਐਮਐਲਏ ਉਤਾਰੇ ਹੋਏ ਨੇ ਚੋਣ ਦੇ ਵਿੱਚ ਉਹਨਾਂ ਦੀਆਂ ਸੀਟਾਂ ਖਾਲੀ ਹੋਣਗੀਆਂ ਉਪ ਚੋਣਾਂ ਹੋਣਗੀਆਂ ਹਾਕਮ ਪਖੜੀ ਵਾਲਾ ਸਭ ਤੋਂ ਵੱਡਾ ਲੀਡਰ ਸਭ ਤੋਂ ਵੱਡੀ ਲੀਡ ਲੈ ਕੇ ਇਸ ਪਾਰਟੀ ਬਣਾਉਂਦਾ ਮੁਖੀ ਹੋਊਗਾ ਤੇ ਵਿੱਚ ਅਸੀਂ 3 ਮਹੀਨਿਆਂ ਨੂੰ 4 ਮਹੀਨਿਆਂ ਨੂੰ ਫਿਰ ਚੋਣਾਂ ਤੇ ਉਤਰਨ ਵਾਲੇ ਨੇ ਨੇਟ ਵਿਚਾਰੇ ਕੋਲ ਕਿੱਥੋਂ ਆਇਆ ਜੀ ਕੁਝ ਅਸੀਂ ਸਾਰੇ ਜਿਵੇਂ ਆਪ ਆਪਣੇ ਤੌਰ ਤੇ ਸੰਘਰਸ਼ੀ ਲੋਕ ਹੈ ਸੰਘਰਸ਼ ਨੂੰ ਤਾਂ ਅੱਗੇ ਵਧਾਉਣੇ ਪਊਗਾ ਔਖੇ ਰਹੀਏ ਚਾਹ ਔਖੇ ਰਹੀਏ ਨੂੰ ਪੰਜਾਬ ਲਈ ਨਿਕਲੇ ਆ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ